ਜੀ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਹੋਵੇ। ਤੇ ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਵਿਦਆਊਟ ਵੇਸਟਿੰਗ ਐਨੀ ਟਾਈਮ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਵੀ ਕਿਉਂ ਅੱਜ ਦੇ ਟਾਈਮ ਦੇ ਵਿੱਚ ਇੱਥੇ ਬਾਹਰ ਆ ਕੇ ਮੁੰਡੇ ਕੁੜੀਆਂ ਖਾਸ ਕਰਕੇ ਆਪਣੀ ਕਮਿਊਨਿਟੀ ਦੇ ਨਸ਼ਿਆਂ ਦੇ ਵਿੱਚ ਜਾਂ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਨੇ, ਇਸ ਬਾਰੇ ਆਪਾਂ ਗੱਲ ਕਰਾਂਗੇ। ਸੋ ਇਹ ਇੱਦਾਂ ਦੀ ਗੱਲ ਤਾਂ ਹੈ ਨਹੀਂ ਵੀ ਜਿਹਦੇ ਬਾਰੇ ਲੋਕਾਂ ਨੂੰ ਨਹੀਂ ਪਤਾ, ਆਲਮੋਸਟ ਲੋਕਾਂ ਨੂੰ ਪਤਾ ਆ, ਬਟ ਇਹਦੇ ਉੱਤੇ ਗੱਲ ਕਰਨੀ ਜ਼ਰੂਰੀ ਆ ਤੇ ਅਵੇਅਰਨੈਸ ਸਪਰੈਡ ਕਰਨੀ ਵੀ ਬਹੁਤ ਜ਼ਰੂਰੀ ਆ। ਸੋ ਰੀਸੈਂਟਲੀ ਇੱਕ ਦਿਨ ਮੈਂ ਗਰੋਸਰੀ ਕਰਨ ਗਿਆ ਸੀ ਤੇ ਮੈਂ ਜਦੋਂ ਉੱਥੋਂ ਵਾਪਸ ਆ ਰਿਹਾ ਸੀਗਾ ਤੇ ਮੈਂ ਇੱਕ ਪੰਜਾਬੀ ਮੁੰਡੇ ਨੂੰ ਦੇਖਿਆ। ਸਰਦਾਰ ਨਹੀਂ ਸੀ ਉਹ, ਕਟਿੰਗ ਸੀਗੀ, ਬਟ ਪੰਜਾਬੀ 'ਚ ਗੱਲ ਕਰ ਰਿਹਾ ਸੀ ਐਂਡ ਉਹ ਸਿਗਰਟ ਪੀ ਰਿਹਾ ਸੀ, ਬਟ ਉਹਨਾਂ ਦੋ ਚਾਰ ਜਣੇ ਹੋਰ ਸੀ ਹਨਾ। ਸੋ ਮੈਂ ਸਾਈਡ ਤੋਂ ਵਾਕ ਅਵੇ ਕਰ ਗਿਆ। ਮੈਂ ਦੇਖ ਕੇ ਤਾਂ ਸੋ ਮੈਂ ਇਗਨੋਰ ਕਰਕੇ ਮੈਂ ਚਲਾ ਗਿਆ ਉੱਥੋਂ। ਮੈਂ ਆਪਣੇ ਦੋਸਤ ਦੇ ਨਾਲ ਕਾਲ ਤੇ ਸੀਗਾ, ਮੈਂ ਉਹਨੂੰ ਦੱਸਿਆ, ਮੈਂ ਕਿਹਾ ਯਾਰ ਇੱਦਾਂ ਇੱਦਾਂ ਗੱਲ ਆ, ਤੇ ਪੰਜਾਬੀ ਮੁੰਡਾ ਸੀ, ਤੇ ਮੈਂ ਕਿਹਾ ਯਾਰ ਦੇਖ ਕੇ ਨਾ ਬੜਾ ਮਨ ਖਰਾਬ ਹੋਇਆ ਵੀ ਯਾਰ ਆਪਣੇ, ਮੈਂ ਕਿਹਾ ਵੀ ਮੁੰਡੇ ਕੁੜੀਆਂ ਕਿਹੜੇ ਰਸਤਿਆਂ ਤੇ ਤੁਰ ਪਏ ਆ ਤੇ ਕੀ ਕਰਨ ਆਏ ਸੀ ਤੇ ਮੈਂ ਕੀ ਕਰ ਰਹੇ ਇੱਥੇ ਆ ਕੇ। ਕਹਿੰਦਾ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਕਹਿੰਦਾ ਤੂੰ ਸ਼ੁਕਰ ਕਰ ਤੂੰ ਪੱਗ 'ਚ ਮੁੰਡਾ ਨਹੀਂ ਦੇਖਿਆ ਵੀ, ਕਹਿੰਦਾ ਵੀ ਮੈਂ ਸਰਦਾਰ ਮੁੰਡੇ ਵੀ ਦੇਖਿਆ ਇਹ ਕੰਮ ਕਰਦੇ। ਮੈਂ ਸੁਣ ਕੇ ਮੇਰੀ ਯਾਰ ਰੂਹ ਕੰਬ ਗਈ। ਮੈਂ ਕਿਹਾ ਯਾਰ ਵੀ ਕਿਹੜੇ ਬੰਨੇ ਆਪਾਂ ਤੁਰ ਪਏ ਆ, ਵੀ ਉਹੀ ਗੱਲ ਵੀ ਜੇ ਆਪਾਂ ਪੱਗ ਬੰਨ੍ਹ ਕੇ ਵੀ ਇਹੀ ਕੰਮ ਕਰਨੇ ਆ, ਫਿਰ ਤਾਂ ਉਹੀ ਗੱਲ ਵੀ ਪੱਗਾਂ 'ਚ ਸਿਰ ਫਸਾਏ ਆ, ਹਨਾ। ਸੋ ਦੇਖੋ, ਇਹਦੇ ਪਿੱਛੇ ਮੇਨ ਕਾਰਨ ਜੋ ਆਪਾਂ ਕਹਿ ਸਕਦੇ ਹਾਂ ਉਹ ਹੈਗਾ ਐਕਸੈਸਿਵ ਫਰੀਡਮ। ਹੁਣ ਇੱਥੇ ਤੁਹਾਨੂੰ ਪਤਾ ਫਰੀਡਮ ਬਹੁਤ ਜ਼ਿਆਦਾ ਹੋ ਜਾਂਦੀ, ਬੱਚੇ ਜਦੋਂ ਇੱਥੇ ਆਉਂਦੇ ਆ, ਹਰ ਇੱਕ ਬੰਦੇ ਕੋਲ ਇੱਥੇ ਫਰੀਡਮ ਹੈ। ਕੰਟਰੀ ਇੱਦਾਂ ਦੀ ਹੈ, ਜਿਹੜਾ ਬੰਦਾ ਜੋ ਮਰਜ਼ੀ ਕਰ ਸਕਦਾ, ਇੱਥੇ ਕੋਈ ਪੁੱਛਣ ਵਾਲਾ ਨਹੀਂ ਉਹਨੂੰ, ਨਾ ਕੋਈ ਕੁਛ ਕਹਿ ਸਕਦਾ ਆ। ਤੁਸੀਂ ਚਾਰ ਵਾਰੀ ਇੱਕ ਬੰਦੇ ਨੂੰ ਕਹਿ ਲਓਗੇ, ਉਸ ਤੋਂ ਬਾਅਦ ਅਗਲੇ ਬੰਦੇ ਦੀ ਮਰਜ਼ੀ ਆ, ਜੋ ਉਹਨੇ ਕਰਨਾ ਉਹ ਕਰ ਸਕਦਾ, ਠੀਕ ਆ। ਤੁਸੀਂ ਕਿਸੇ ਨੂੰ ਰੋਕ ਟੋਕ ਨਹੀਂ ਸਕਦੇ ਇੱਥੇ, ਸਭ ਤੋਂ ਵੱਡੀ ਗੱਲ ਆ। ਸੋ ਕਈ ਵਾਰੀ ਇੱਥੇ ਆ ਕੇ ਬੱਚੇ ਜਿੱਦਾਂ ਸ਼ੇਅਰਿੰਗ ਦੇ ਵਿੱਚ ਮੁੰਡਿਆਂ ਦੇ ਨਾਲ ਸ਼ੇਅਰ ਕਰਦੇ ਆ ਰੂਮ, ਜਾਂ ਕਈ ਵਾਰੀ ਹਨਾ ਉਹਨਾਂ ਨੂੰ ਕੋਈ ਇਹੋ ਜਿਹੇ ਰੂਮਮੇਟਸ ਮਿਲ ਜਾਂਦੇ ਆ ਜੋ ਕਿ ਸਹੀ ਨਹੀਂ ਹੁੰਦੇ। ਸੋ ਇਹ ਬਹੁਤ ਜ਼ਰੂਰੀ ਆ ਵੀ ਉਦੋਂ ਉਹ ਉਹਨਾਂ ਰੂਮਮੇਟਸ ਤੋਂ ਜਾਂ ਉਹਨਾਂ ਯਾਰਾਂ ਦੋਸਤਾਂ ਤੋਂ ਨਿਕਲਣ ਬਾਹਰ, ਕਿਉਂਕਿ ਉਹ ਜਿਹੜੀ ਹੁੰਦੀ ਨਾ ਸੰਗਤ, ਉਹ ਹੀ ਉਹਨਾਂ ਨੂੰ ਲੈ ਕੇ ਬਹਿ ਜਾਂਦੀ ਆ। ਇਹ ਸੰਗਤ ਦਾ ਬਹੁਤ ਪ੍ਰਭਾਵ ਪੈਂਦਾ ਆ। ਮੈਨੂੰ ਇੱਕ ਵਾਰੀ ਮੁੰਡੇ ਨੇ ਮੈਸੇਜ ਕਰਕੇ ਇੰਸਟਾ 'ਤੇ ਮੇਰੀ ਗੱਲਬਾਤ ਹੋਈ ਤੇ ਮੈਨੂੰ ਉਹਨੇ ਕੀਤਾ ਸ਼ੇਅਰ ਆਪਣਾ, ਉਹਨੇ ਨਾ ਗੱਲ ਕੀਤੀ ਉਹਨੇ ਮੇਰੇ ਨਾਲ। ਮੈਨੂੰ ਕਹਿੰਦਾ, ਵੀਰੇ ਮੈਂ ਨਾ ਇੱਦਾਂ ਇੱਦਾਂ 5-6 ਦਿਨ ਹੀ ਹੋਏ ਇੱਥੇ ਆਏ ਨੂੰ, ਮੇਰਾ ਵਾਪਸ ਜਾਣ ਨੂੰ ਜੀਅ ਕਰਨ ਡਿਆ, ਮੈਂ ਬਹੁਤ ਪਰੇਸ਼ਾਨ ਆ, ਮੈਨੂੰ ਦੱਸੋ ਮੈਂ ਕੀ ਕਰਾਂ। ਮੈਂ ਕਿਹਾ ਬਈ ਗੱਲ ਕੀ ਹੋਈ, ਪਹਿਲਾਂ ਮੈਨੂੰ ਇਹ ਦੱਸ ਵੀ ਇੱਦਾਂ ਤੇ ਕੋਈ ਹੁੰਦਾ ਨਹੀਂ ਪਾਗਲ ਵੀ ਹਨਾ, ਇੰਨੇ ਪੈਸੇ ਲਾ ਕੇ ਆਵੇ ਤੇ ਕਿਸੇ ਬਿਨਾਂ ਗੱਲੋਂ ਹੀ ਉਹ ਕਹੀ ਜਾਵੇ ਵੀ ਮੇਰਾ ਜੀਅ ਨਹੀਂ ਲੱਗ ਰਿਹਾ, ਮੈਂ ਜਾਣਾ ਵਾਪਸ। ਕਹਿੰਦਾ ਮੈਂ ਜਿੱਥੇ ਰਹਿੰਦਾ ਇੱਥੇ ਮੁੰਡੇ ਨਸ਼ੇ ਕਰਦੇ, ਸਾਰੇ ਡਰੱਗਸ ਕਰਦੇ ਆ, ਸੋ ਮੇਰਾ ਇੱਥੇ ਜੀਅ ਕਾਹਲਾ ਪੈਂਦਾ। ਮੈਂ ਬਾਈ ਨੂੰ ਕਿਹਾ, ਮੈਂ ਕਿਹਾ ਵੀਰੇ ਤੂੰ ਇੱਥੋਂ ਮੂਵ ਕਰ, ਭਾਵੇਂ ਤੈਨੂੰ ਜੋ ਮਰਜ਼ੀ ਔਖਾ ਸੌਖਾ ਹੋ ਗਿਆ, ਹੁਣ ਇੱਕ ਵਾਰੀ ਮੂਵ ਕਰ ਜਾ, ਤੂੰ ਸੌਖਾ ਹੋ ਜਾਏਗਾ। ਥੋੜ੍ਹੇ ਦਿਨਾਂ ਬਾਅਦ ਉਹ ਮੂਵ ਕਰ ਗਿਆ। ਫਿਰ ਮੈਨੂੰ ਉਹਦਾ ਮੈਸੇਜ ਆਇਆ, ਕਹਿੰਦਾ ਬਾਈ ਤੁਹਾਡੀ ਸਲਾਹ ਸਹੀ ਸੀ, ਮੈਂ ਮੂਵ ਕਰ ਗਿਆ, ਹੁਣ ਠੀਕ ਹੈ, ਅੱਗੇ ਨਾਲੋਂ ਬੈਟਰ ਆ। ਸੋ ਗੱਲ ਇੰਨੀ ਕੁ ਹੁੰਦੀ ਆ।
ਸੰਗਤ ਦਾ ਪ੍ਰਭਾਵ ਬਹੁਤ ਪੈਂਦਾ ਹੈ। ਸੋ ਭਾਈ, ਉਹ ਮਾੜੀ ਸੰਗਤ ਦਾ ਤੇ ਅਸਰ ਪੈਂਦਾ ਹੀ ਪੈਂਦਾ, ਤੁਸੀਂ ਜਿੰਨਾ ਮਰਜ਼ੀ ਉਸ ਚੀਜ਼ ਤੋਂ ਭੱਜ ਲਓ ਹੈਗਾ, ਠੀਕ ਆ। ਸੋ ਜੇ ਕੋਈ ਵੀਰ ਭੈਣ ਇੱਥੇ ਨਵਾਂ ਆਉਂਦਾ ਆ, ਉਹਦੇ ਲਈ ਸਭ ਤੋਂ ਵੱਡੀ ਗੱਲ ਇਹ ਆ ਵੀ ਆਪਣੇ ਕਿਸੇ ਵਧੀਆ ਯਾਰ ਦੋਸਤ ਕੋਲ, ਭੈਣ ਭਰਾ ਕੋਲ ਇੱਥੇ ਆ ਕੇ ਰਹੋ, ਨਵੇਂ ਬੰਦੇ ਦੇ ਵਿੱਚ ਅਵੋਇਡ ਕਰੋ। ਜੇ ਰਹਿ ਵੀ ਰਹੇ ਹੋ ਤਾਂ ਮੇਕ ਸ਼ੋਰ ਕਰੋ ਵੀ ਅਗਲਾ ਬੰਦਾ ਇਹੋ ਜਿਹੇ ਕੰਮਾਂ ਦੇ ਵਿੱਚ ਨਾ ਹੋਵੇ, ਠੀਕ ਆ। ਫਿਰ ਕਈ ਬੰਦੇ ਐਕਸਕਿਊਜ਼ ਦੇ ਦਿੰਦੇ ਜੀ ਇੱਥੇ ਸਟ੍ਰੈਸ ਬਹੁਤ ਆ, ਉਹ ਤਾਂ ਕਰਕੇ ਇਹਨਾਂ ਕੰਮਾਂ 'ਚ ਥੋੜ੍ਹਾ ਨਾ ਟੈਂਪਰੇਰੀ ਜਿਹੜਾ ਪਲੈਜ਼ਰ ਦੇ ਲਈ ਇਹਨਾਂ ਕੰਮਾਂ 'ਚ ਪੈ ਜਾਂਦੇ ਆ। ਭਾਈ, ਸਟ੍ਰੈਸ ਕਿਹਦੀ ਜ਼ਿੰਦਗੀ 'ਚ ਨਹੀਂ, ਪ੍ਰੋਬਲਮਸ ਕਿਹਦੀ ਲਾਈਫ ਦੇ ਵਿੱਚ ਨਹੀਂ, ਸਭ ਦੀ ਲਾਈਫ ਦੇ ਵਿੱਚ ਨੇ। ਪਰ ਇਹਦਾ ਮਤਲਬ ਇਹ ਥੋੜ੍ਹਾ ਨਾ ਵੀ ਆਪਾਂ ਨੂੰ ਫਰੀਡਮ ਮਿਲ ਗਈ ਆ, ਸੋ ਆਪਾਂ ਇਹ ਕੰਮਾਂ ਦੇ ਵਿੱਚ ਪੈ ਜਾਈਏ, ਠੀਕ ਆ। ਸੋ ਇਹ ਬਹੁਤ ਵੱਡਾ ਇੱਕ ਜਿਹੜਾ ਐਕਸਕਿਊਜ਼ ਆ ਕਈ ਲੋਕੀ ਦੇ ਦਿੰਦੇ ਨੇ। ਸੋ ਮੇਰੇ ਹਿਸਾਬ ਨਾਲ ਕੋਈ ਐਕਸਕਿਊਜ਼ 'ਚ ਐਕਸਕਿਊਜ਼ ਨਹੀਂ ਵੀ ਤੁਸੀਂ ਆਪਣੇ ਮਾਂ ਪਿਓ ਵੱਲ ਦੇਖੋ, ਉਹਨਾਂ ਨੇ ਇੰਨੀ ਉਮਰ ਕੱਢਤੀ, ਇੰਨਾ ਔਖਾ ਹੋ ਕੇ ਤੁਹਾਨੂੰ ਇੱਥੇ ਭੇਜਿਆ ਆ ਕਿ ਉਹਨਾਂ ਦੇ ਸਿਰ 'ਤੇ ਸਟ੍ਰੈਸ ਨਹੀਂ। ਕਈ ਤਾਂ ਵਿਚਾਰੇ ਮਾਂ ਪਿਓ ਇੱਦਾਂ ਦੇ ਨੇ ਜਿਨ੍ਹਾਂ ਨੇ ਲੋਨ ਚੱਕ ਚੱਕ ਕੇ ਲੱਖਾਂ ਰੁਪਈਆਂ ਦਾ ਆਪਣੇ ਬੱਚਿਆਂ ਨੂੰ ਇੱਥੇ ਭੇਜਿਆ ਹੁੰਦਾ ਆ, ਠੀਕ ਆ। ਸੋ ਭਾਈ, ਆਪਣੇ ਮਾਂ ਪਿਓ ਵੱਲ ਦੇਖਿਆ ਕਰੋ, ਉਹਨਾਂ ਇੰਨੇ ਪੈਸੇ ਲਾ ਕੇ ਤੁਹਾਨੂੰ ਭੇਜਿਆ ਆ ਤੇ ਉਹਨਾਂ ਦੇ ਕੀ ਬੀਤੂਗੀ ਜਦੋਂ ਉਹਨਾਂ ਨੂੰ ਪਤਾ ਲੱਗੂ ਵੀ ਸਾਡਾ ਧੀ ਪੁੱਤ ਆਹ ਕੰਮਾਂ ਦੇ ਵਿੱਚ ਪੈ ਗਿਆ, ਹਨਾ। ਮੁੰਡੇ ਨਹੀਂ ਇਕੱਲੇ, ਕਈ ਕੁੜੀਆਂ ਵੀ ਮੈਂ ਈਵਨ ਦੋ ਦੇਖੀਆਂ। ਤੁਸੀਂ ਕਹਿ ਸਕਦੇ ਕਿ ਵੱਡੀ ਗੱਲ ਨਹੀਂ ਹੈਗੀ, ਇਸ ਕੰਟਰੀ ਦੇ ਵਿੱਚ ਇਹ ਆਮ ਗੱਲ ਆ। ਮੈਂ ਕੁੜੀਆਂ ਵੀ ਦੇਖੀਆਂ ਜੋ ਇੱਥੇ ਆ ਕੇ ਡਰੱਗਸ ਕਰਦੀਆਂ, ਸਿਗਰਟਾਂ ਪੀਂਦੀਆਂ ਆ। ਇਹ ਕੋਈ ਵੱਡੀ ਗੱਲ ਨਹੀਂ ਇਸ ਮੁਲਕ ਦੇ ਵਿੱਚ, ਠੀਕ ਆ। ਸੋ ਜੇਕਰ ਭਾਈ ਤੁਹਾਨੂੰ ਫਰੀਡਮ ਮਿਲੀ ਆ ਤਾਂ ਫਰੀਡਮ ਦਾ ਸਹੀ ਇਸਤੇਮਾਲ ਕਰੋ, ਆਪਣੇ ਉੱਤੇ ਕੰਮ ਕਰੋ ਹੈਗਾ, ਇਸ ਕੰਟਰੀ ਨੂੰ ਐਕਸਪਲੋਰ ਕਰੋ, ਆਪਣਾ ਕਰੀਅਰ ਬਣਾਓ ਹੈਗਾ ਤੇ ਆਪਣੀ ਫੈਮਿਲੀ ਵੱਲ ਦੇਖੋ। ਸਿੰਪਲ ਜਿਹੀ ਗੱਲ ਆ, ਇਹ ਕੰਮਾਂ ਦੇ ਵਿੱਚ ਨਾ ਪਓ। ਇਹ ਹੁਣ ਤੁਸੀਂ ਜਵਾਨੀ ਜਵਾਨੀ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਪਲੈਜ਼ਰ ਦੇ ਰਹੀਆਂ, 4-5 ਸਾਲ ਬਾਅਦ ਜਦੋਂ ਇਹਨੇ ਤੁਹਾਡਾ ਸਾਰਾ ਸਰੀਰ ਖਰਾਬ ਕਰਤਾ, ਤੁਹਾਡੀ ਜਵਾਨੀ ਖਰਾਬ ਕਰਤੀ, ਤੁਸੀਂ ਉਦੋਂ ਪਛਤਾਓਗੇ ਤੇ ਫਿਰ ਪਛਤਾਇਆਂ ਕੁਝ ਨਹੀਂ ਹੱਥ 'ਚ ਆਉਂਦਾ। ਮੇਰੀ ਗੱਲ ਸੁਣ ਲਓ, ਠੀਕ ਆ। ਨਸ਼ਿਆਂ ਨੇ ਤਾਂ ਅੱਗੇ ਆਪਣੀ ਪੰਜਾਬੀ ਕਮਿਊਨਿਟੀ ਨੂੰ ਖੋਖਲਾ ਕਰਕੇ ਰੱਖਤਾ ਆ। ਹਜੇ ਵੀ ਟਾਈਮ ਆ, ਆਪਾਂ ਮੁੜੀਏ, ਠੀਕ ਆ, ਇਸ ਰਸਤੇ ਤੋਂ। ਇਹ ਜਿੰਨਾ ਅੱਗੇ ਜਾਈ ਜਾਓਗੇ, ਇੱਥੇ ਕੋਈ ਲੱਭਦਾ ਨਹੀਂ ਇਹਦੇ ਵਿੱਚ, ਠੀਕ ਆ। ਇਹ ਚੀਜ਼ ਹੀ ਇੱਦਾਂ ਦੀ ਆ। ਸੋ ਇਹ ਬਹੁਤ ਵੱਡੀ ਗੱਲ ਆ। ਕੱਲ੍ਹ ਨੂੰ ਤੁਸੀਂ ਬਾਹਰ ਆਉਂਦੇ ਹੋ, ਆਪਣੀ ਸੰਗਤ, ਯਾਰੀ ਦੋਸਤੀ, ਹਨਾ, ਇਹ ਸਾਰੀਆਂ ਚੀਜ਼ਾਂ ਦੇਖ ਕੇ ਉਹਨਾਂ ਬੰਦਿਆਂ ਦੇ ਵਿੱਚ ਉੱਠਿਆ ਬੈਠਿਆ ਕਰੋ ਹੈਗਾ। ਬਹੁਤ ਇੰਪੋਰਟੈਂਟ ਚੀਜ਼ ਆ ਇਹ। ਇਹੋ ਜਿਹੇ ਬੰਦੇ ਨਾਲ ਰਹੋਗੇ, ਜਿਹੜਾ ਬੰਦਾ ਇਹ ਕੰਮਾਂ ਦੇ ਵਿੱਚ ਆ, ਤੇ ਤੁਸੀਂ ਵੀ ਇੱਕ ਨਾ ਇੱਕ ਦਿਨ ਗਲਤੀ ਦੇ ਨਾਲ ਫਸ ਜਾਓਗੇ ਇਹਨਾਂ ਕੰਮਾਂ ਦੇ ਵਿੱਚ, ਠੀਕ ਆ। ਬਾਕੀ ਆਪਣੇ ਮਾਂ ਪਿਓ ਵੱਲ ਦੇਖਿਆ ਕਰੋ ਯਾਰ, ਬਹੁਤ ਉਮੀਦਾਂ ਨਾਲ ਇੱਥੇ ਭੇਜਿਆ ਹੁੰਦਾ ਤੁਹਾਨੂੰ, ਇਹਨਾਂ ਕੰਮਾਂ ਦੇ ਵਿੱਚ ਨਾ ਪਿਆ ਕਰੋ। ਕੋਈ ਯਾਰ ਦੋਸਤ ਤੁਹਾਡਾ ਜਿਹੜਾ ਇਹ ਕੰਮ ਕਰਦਾ ਹੋਵੇ, ਉਹਨੂੰ ਹਟਾਉਣ ਦੀ ਕੋਸ਼ਿਸ਼ ਕਰੋ। ਜੇ ਅਗਲਾ ਨਹੀਂ ਮੰਨਦਾ, ਸਾਈਡ 'ਤੇ ਹੋ ਜਾਓ। ਅੱਜ ਕੱਲ੍ਹ ਭਲਾਈ ਦਾ ਜ਼ਮਾਨਾ ਵੀ ਨਹੀਂ ਹੈਗਾ, ਕਿਉਂਕਿ ਇੱਥੇ ਲੋਕਾਂ ਦੇ ਦਿਮਾਗ ਖਰਾਬ ਆ, ਕੋਈ ਨਹੀਂ ਪਤਾ ਕੀ ਕਰ ਦੇਵੇ ਹੈਗਾ ਗੁੱਸੇ ਦੇ ਵਿੱਚ ਆ ਕੇ। ਸੋ ਜ਼ਿਆਦਾ ਕਿਸੇ ਨਾਲ ਬਹਿਸਣ ਦੀ ਲੋੜ ਵੀ ਹੈ ਨਹੀਂ, ਅਗਲਾ ਬੰਦਾ ਨਹੀਂ ਸਮਝਦਾ, ਉਲਟਾ ਤੁਹਾਨੂੰ ਨਾ ਇਹੋ ਜਿਹੇ ਕੰਮਾਂ ਦੇ ਵਿੱਚ ਲਾ ਦੇ। ਤੇ ਜੇ ਕੋਈ ਤੁਹਾਡਾ ਯਾਰ ਦੋਸਤ ਕਹਿੰਦਾ ਵੀ ਮੈਂ ਲੈ ਟਰਾਈ ਕਰਕੇ ਦੇਖ ਲੈ, ਇੱਥੇ ਇੱਦਾਂ ਬਹੁਤ ਹੁੰਦਾ ਵੀ ਇੱਕ ਵਾਰੀ ਟਰਾਈ ਕਰ ਲਾ, ਕੁਛ ਨਹੀਂ ਹੁੰਦਾ, ਹਨਾ, ਇੱਦਾਂ ਇੱਦਾਂ ਬਹੁਤ ਕਹਿੰਦੇ ਆ। ਕੁਛ ਨਹੀਂ ਟਰਾਈ ਕਰਨ ਦੀ ਲੋੜ, ਬਸ ਜੇ ਤੁਸੀਂ ਉਦੋਂ ਆਪਣੇ ਆਪ ਨੂੰ ਰੋਕ ਲਿਆ, ਹਨਾ, ਤੇ ਤੁਸੀਂ ਬਚ ਜਾਓਗੇ। ਬਟ ਜੇ ਤੁਸੀਂ ਉਦੋਂ ਇੱਕ ਵਾਰੀ ਉਹ ਚੀਜ਼ ਨੂੰ ਟੇਸਟ ਕਰ ਲਿਆ ਨਾ, ਉਹ ਇਹੋ ਜਿਹਾ ਦਿਮਾਗ ਤੁਹਾਡਾ ਖਰਾਬ ਕਰੂਗੀ ਨਾ, ਤੁਸੀਂ ਆਪ ਮੰਗੋਗੇ ਉਹਦੇ ਕੋਲ ਜਾ ਕੇ ਵੀ ਮੈਨੂੰ ਆਹ ਚੀਜ਼ ਚਾਹੀਦੀ ਆ। ਸੋ ਠੀਕ ਆ ਭਾਈ, ਇਹ ਗੱਲਾਂ ਥੋੜ੍ਹੀਆਂ ਜਿਹੀਆਂ ਸੀਰੀਅਸਲੀ ਲਿਓ, ਜਿਨ੍ਹਾਂ ਨੇ ਕੱਲ੍ਹ ਨੂੰ ਕੈਨੇਡਾ ਆਉਣਾ, ਆਪਣਾ ਭਵਿੱਖ ਦੇਖਦੇ ਆ, ਤੇ ਜਿਨ੍ਹਾਂ ਦੇ ਬੱਚੇ ਵੀ ਆ ਇੱਥੇ, ਉਹ ਵੀ ਮਾਂ ਪਿਓ ਇਹ ਚੀਜ਼ਾਂ ਨੋਟ ਕਰ ਲੈਣ ਹੈਗਾ, ਧਿਆਨ ਨਾਲ ਮੇਰੀਆਂ ਸਮਝ ਲੈਣ। ਬਾਕੀ ਵੀਡੀਓ ਵਧੀਆ ਲੱਗੀ ਹੋਵੇ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਓ। ਇਹੋ ਜਿਹਾ ਵਧੀਆ ਵਧੀਆ ਤੇ ਇਨਫੋਰਮੇਟਿਵ ਕੰਟੈਂਟ ਮੇਰੇ ਚੈਨਲ ਤੇ ਤੁਹਾਨੂੰ ਮਿਲਦਾ ਰਹੇਗਾ।